ਦੇ ਨਾਲ ਟੱਕਰ ਨਾ ਲਈਏ, ਪਤਾ ਨਹੀਂ ਕਿੱਥੇ ਕੀ ਹੋਣਾ ਹੈ। ਇਹ ਸੰਸਾਰ ਹੈ, ਇੱਥੇ ਕਿੰਨੇ ਜੋਤਸ਼ੀ, ਪਾਂਧੇ, ਸਿਆਣੇ, ਕਰਾਮਾਤਾਂ ਵਿਖਾਉਣ ਵਾਲੇ ਕਿੰਨੇ ਤੁਰੇ ਫਿਰਦੇ ਸੀ, ਪਰ ਕਿਸੇ ਦੀ ਕਰਾਮਾਤ ਆ ਕੋਵਿਡ ਵਿੱਚ ਪ੍ਰੈਕਟੀਕਲ ਲੋਕਾਂ ਨੇ ਵੇਖ ਲਿਆ ਨਾ। ਕੋਵਿਡ ਵਿੱਚ ਜਦੋਂ ਕਰੋਨਾ ਕਾਲ ਵਰਤਿਆ, ਕੋਈ ਨਹੀਂ ਬਾਹਰ ਨਿਕਲਿਆ। ਮਗਰੋਂ ਲੋਕ ਟੇਵੇ ਲਾਉਣ ਵਾਲੇ, ਕਿੱਦਾਂ ਲੋਕ ਹੱਥ ਵਿਖਾਉਣ ਵਾਲੇ, ਕਿੱਦਾਂ ਲੋਕ ਪੁੱਛਣਾ ਪਾਉਣ ਵਾਲੇ ਤੁਰੇ ਫਿਰਦੇ। ਸਾਡਾ ਸਮਾਜ ਅੱਜ ਕਿੱਥੋਂ ਕਿੱਥੋਂ ਤੁਰਿਆ ਤੇ ਕਿੱਥੇ ਆਣ ਖਲੋਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਨਸ ਰੋਗੀ ਹੋਏ ਕੈ ਫਿਰਦਾ ਬਾਹਲੇ ਵੈਦ ਪੁੱਛੰਦਾ, ਕੱਚੇ ਵੈਦ ਨਾ ਜਾਣਨੀ, ਵੇਦਨ ਦਾਰੂ ਰੋਗੀ ਸੁਣਦਾ, ਹੋਰੋਂ ਦਾਰੂ ਰੋਗ ਹੋਰ, ਦਾਰੂ ਹੋਰ ਆ ਤੇ ਰੋਗ ਹੋਰ ਆ, ਹੋਏ ਪਚੈੜ ਦੁੱਖ ਸਹਾਂਦਾ। ਕਹਿੰਦੇ ਦੁੱਖ ਵਧੀ ਗਿਆ, ਮਨੁੱਖ ਨੂੰ ਪ੍ਰੋਬਲਮ ਆਉਂਦੀ ਗਈ। ਕਹਿੰਦੇ ਆਵੇ ਵੈਦ ਸੋ ਵੈਦ ਘਰ, ਸਮਾਂ ਪਿਆ ਵੀ ਬੰਦਾ ਸਿਆਣੇ ਵੈਦ ਦੇ ਕੋਲ ਚਲਾ ਗਿਆ। ਆਵੇ ਵੈਦ ਸੋ ਵੈਦ ਘਰ, ਦੱਸੇ ਦਾਰੂ ਰੋਗ ਲਹੰਦਾ। ਸਿਆਣੇ ਵੈਦ ਦੇ ਕੋਲ ਗਿਆ, ਸਿਆਣੇ ਵੈਦ ਨੇ ਪਹਿਲਾਂ ਉਹਨੂੰ ਦੱਸਿਆ ਵੀ ਤੈਨੂੰ ਬਿਮਾਰੀ ਆ ਵਾ, ਇਹਦਾ ਆ ਇਲਾਜ ਹੈ ਤੇ ਆ ਪਰਹੇਜ਼ ਹੈ। ਆਵੇ ਵੈਦ ਸੋ ਵੈਦ ਘਰ, ਦੱਸੇ ਦਾਰੂ ਰੋਗ ਲਹੰਦਾ। ਹੁਣ ਕੀ ਹੋਇਆ? ਵੈਦ ਨੇ ਦੱਸ ਦਿੱਤਾ ਵੀ ਤੈਨੂੰ ਪ੍ਰੋਬਲਮ ਇਹ ਹੈ, ਤੈਨੂੰ ਆਹ ਪਰਹੇਜ਼ ਕਰਨਾ ਪੈਣਾ ਤੇ ਆਹ ਖਾਣਾ ਪੈਣਾ। ਹੁਣ ਸੰਜਮ ਰਹੇ ਨਾ ਖਾਏ ਪੱਥ। ਸਿਆਣੇ ਵੈਦ ਦੇ ਕੋਲੋਂ ਦਵਾਈ ਲੈ ਕੇ ਘਰ ਆ ਗਿਆ, ਨਾ ਤੇ ਸੰਜਮ 'ਚ ਰਹਿੰਦਾ, ਖੱਟਾ ਮਿੱਠਾ। ਹੁਣ ਖਾਂਸੀ ਲੱਗੀ ਹੋਵੇ ਬੰਦੇ ਨੂੰ, ਡਾਕਟਰ ਕਹਦੇ ਤਲੀਆਂ ਚੀਜ਼ਾਂ ਨਾ ਖਾਈ, ਖੱਟਾ ਨਾ ਖਾਈ, ਚੌਲ ਨਾ ਖਾਈ, ਠੰਡਾ ਪਾਣੀ ਨਾ ਪੀਵੀਂ। ਖਾਂਸੀ ਲੱਗੀ ਹੋਵੇ ਬੰਦੇ ਨੂੰ ਤੇ ਡਾਕਟਰ ਦੇ ਸਾਹਮਣੇ ਬਹਿ ਕੇ ਬੰਦਾ ਇਹਦਾ ਸਿਰ ਮਾਰੀ ਜਾਵੇ, ਠੀਕ ਹੈ ਡਾਕਟਰ ਸਾਹਿਬ, ਸਮਝ ਆ ਗਈ ਮੈਨੂੰ। ਤੇ ਮੁੜ ਕੇ ਤਲੀਆਂ ਚੀਜ਼ਾਂ ਵੀ ਖਾਈ ਜਾਵੇ, ਠੰਡਾ ਪਾਣੀ ਵੀ ਪੀ ਜਾਵੇ, ਚੌਲ ਵੀ ਖਾਈ ਜਾਵੇ, ਤੇ ਦੋਵੇਂ ਤਿੰਨੇ ਟਾਈਮ ਦਵਾਈ ਵੀ ਪੀ ਜਾਵੇ, ਤੇ ਖਾਂਸੀ ਘਟਣ ਦੀ ਬਜਾਏ ਖਾਂਸੀ ਵੱਧ ਜਾਏ ਤੇ ਹਫ਼ਤੇ ਕੁ ਬਾਅਦ ਫੇਰ ਜਾਵੇ, ਡਾਕਟਰ ਸਾਹਿਬ ਹੁਣ ਤੇ ਇੰਨੀ ਵੱਧ ਗਈ ਆ ਵੀ ਨਾ ਘਰ ਦੇ ਜੀ ਰਾਤ ਸੌਂ ਹੀ ਸਕਦੇ ਮੇਰੇ ਲਾਗੇ। ਤੇ ਡਾਕਟਰ ਸਾਹਿਬ ਕਹਿੰਦੇ ਵੀ ਦਵਾਈ ਖਾਧੀ ਹੈ? ਕਹਿੰਦਾ ਤਿੰਨ ਟਾਈਮ ਖਾਣਾ ਹੁਣ ਤੇ। ਕਹਿੰਦਾ ਖਾਣ ਦਾ ਪਰਹੇਜ਼ ਕੀਤਾ? ਕਹਿੰਦਾ ਉਹ ਤੇ ਕਰਨਾ ਮੇਰੇ ਲਈ ਥੋੜ੍ਹਾ ਜਿਹਾ ਔਖਾ ਵਾ। ਕਹਿੰਦੇ ਜਦੋਂ ਤੱਕ ਪਰਹੇਜ਼ ਨਹੀਂ ਨਾ ਕਰਦਾ, ਉਹ ਤਾਂ ਕੱਲਾ ਦਵਾਈ ਨੇ ਤੈਨੂੰ ਠੀਕ ਨਹੀਂ ਕਰਨਾ। ਸੰਜਮ ਰਹੇ ਨਾ ਖਾਏ ਪੱਥ, ਖੱਟਾ ਮਿੱਠਾ ਸਾਓ ਚਖੰਦਾ। ਕਹਿੰਦੇ ਇੱਥੇ ਬਸ ਨਹੀਂ ਹੋਇਆ ਕਿ ਦੋਸ਼ ਨਾ ਦਾਰੂ ਵੈਦ ਨੂੰ। ਹੁਣ ਬੰਦਾ ਹਫ਼ਤੇ ਬਾਅਦ ਆਣ ਕੇ ਡਾਕਟਰ ਦੇ ਗਲ ਪਈ ਜਾਵੇ, ਤੁਹਾਡੀ ਦਵਾਈ ਦੇ ਤੇ ਪੱਲੇ ਹੀ ਕੱਖ ਨਹੀਂ, ਡਾਂਗ ਕੱਢੀ ਫਿਰੇ ਡਾਕਟਰ ਦੇ ਦੁਆਲੇ। ਤੇ ਭਾਈ ਗੁਰਦਾਸ ਜੀ ਕਹਿੰਦੇ ਦੋਸ਼ ਨਾ ਦਾਰੂ ਵੈਦ ਨੂੰ, ਵਿਣ ਸੰਜਮ ਨਿਤ ਰੋਗ ਵਧੰਦਾ। ਬਿਨਾਂ ਸੰਜਮ ਤੋਂ, ਬਿਨਾਂ ਪਰਹੇਜ਼ ਤੋਂ ਤੈਨੂੰ ਦੁਨੀਆ ਦੀ ਕੋਈ ਤਾਕਤ ਠੀਕ ਨਹੀਂ ਕਰ ਸਕਦੀ। ਇਹ ਦੁਨਿਆਵੀ ਐਗਜ਼ਾਮਪਲ ਹੈ। ਹੁਣ ਅਗਲੀ ਗੱਲ ਸੁਣਿਓ, ਕਪਟ ਸਨੇਹੀ ਹੋਏ ਕਹਿ, ਇਦਾਂ ਹੀ ਤੂੰ ਗੁਰੂ ਵੈਦ ਕੋ ਆ ਜਾਏ, ਗੁਰੂ ਕਵੇ ਪਰਹੇਜ਼ ਕਰਨਾ ਪੈਣਾ, ਅੱਖਾਂ ਨਾਲ ਪਰਾ ਰੂਪ ਨਾ ਤੱਕੀ, ਕੰਨਾਂ ਨਾਲ ਗਲਤ ਨਾ ਸੁਣੀ, ਜ਼ੁਬਾਨ ਨਾਲ ਗਲਤ ਨਾ ਬੋਲੀ, ਹੱਥਾਂ ਨਾਲ ਕਿਸੇ ਦਾ ਨੁਕਸਾਨ ਨਾ ਕਰੀ, ਹਿਰਦੇ 'ਚ ਕਿਸੇ ਦਾ ਬੁਰਾ ਨਾ ਸੋਚੀ। ਇਹ ਪਰਹੇਜ਼ ਵਾ।
ਤੂੰ ਕਰਕੇ ਵੇਖ ਪਰਹੇਜ਼, ਤੂੰ ਸਭ ਤੋਂ ਨਰੋਈ ਕਾਇਆ ਵਾਲਾ ਹੋਏਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੂੰ ਪਰਹੇਜ਼ ਕਰਕੇ ਤਾਂ ਵੇਖ। ਹੁਣ ਤੂੰ ਅੱਖਾਂ ਨਾਲ ਗਲਤ ਵੀ ਵੇਖੀ ਜਾਵੇਂ, ਕੰਨਾਂ ਨਾਲ ਗਲਤ ਸੁਣੀ ਵੀ ਜਾਵੇਂ, ਕਿਸੇ ਦਾ ਬੁਰਾ ਵੀ ਮੰਗੀ ਜਾਵੇਂ, ਤੇ ਤੂੰ ਕਵੇਂ ਮੈਂ ਦੋ ਘੰਟੇ ਪਾਠ ਵੀ ਕਰਦਾ। ਇਹ ਤਾਂ ਸੇਮ ਇੱਦਾਂ ਹੋ ਗਿਆ, ਦਵਾਈ ਬੰਦਾ ਤਿੰਨ ਵਾਰੀ ਪੀ ਗਿਆ ਖਾਂਸੀ ਵਾਲੀ, ਤੇ ਖੱਟਾ ਮਿੱਠਾ ਸਭ ਲੰਘਾਈ ਗਿਆ ਜੋ ਆਇਆ, ਤੇ ਖਾਂਸੀ ਘਟਣ ਦੀ ਬਜਾਏ ਖਾਂਸੀ ਵਧੀ ਗਈ। ਤੋ ਇਸ ਕਰਕੇ ਚੇਤਾ ਰੱਖਿਓ, ਮੈਡੀਸਨ ਨਾਲੋਂ ਪਰਹੇਜ਼ ਬੰਦੇ ਨੂੰ ਜ਼ਿਆਦਾ ਠੀਕ ਕਰਦਾ ਹੈ। ਜਿਉਂ-ਜਿਉਂ ਤੁਸੀਂ ਪਰਹੇਜ਼ ਕਰੋਗੇ, ਆਪਣੇ ਆਪ ਨੂੰ ਤੁਸੀਂ ਵਧੀਆ ਰੱਖੋਗੇ, ਤੰਦਰੁਸਤ। ਇਹ ਗੁਰਬਾਣੀ ਦਾ ਵੀ ਇੱਕ ਨੁਕਤਾ ਹੈ ਜੀ। ਤੁਸੀਂ ਚੰਗਾ ਸੋਚੋ, ਚੰਗੇ ਵਿਚਾਰ ਆਪਣੀ, ਕਦੀ ਨੈਗੇਟਿਵ ਨਹੀਂ ਸੋਚਣਾ, ਪੋਜ਼ੀਟਿਵ ਸੋਚੋ। ਬੱਚਾ ਪੜ੍ਹਦਾ ਹੈ ਨਾ, ਉਹਦੀ ਰਾਈਟਿੰਗ ਮਾੜੀ ਹੈ, ਉਹਦੇ ਨੰਬਰ ਘੱਟ ਆਉਂਦੇ, ਉਹਦੇ ਲਾਗੇ ਕਦੀ ਨਾ ਕਹੋ ਤੂੰ ਤੂੰ ਘੱਟ ਹੈ, ਤੇਰੀ ਪੜ੍ਹਾਈ ਘੱਟ ਹੈ, ਤੇਰੇ ਨੰਬਰ ਘੱਟ ਆਉਂਦੇ ਨੇ। ਉਹਨੂੰ ਇੱਦਾਂ ਉਤਸ਼ਾਹਤ ਕਰੋ ਵੀ ਬੱਚਿਆ ਜੋ ਤੇਰੇ 'ਚ ਕੁਆਲਿਟੀ ਆ ਨਾ, ਉਹ ਕਿਸੇ ਹੋਰ 'ਚ ਹੈ ਹੀ ਨਹੀਂ। ਕਿਉਂਕਿ ਆਪਾਂ ਅਲੱਗ ਕਹਿੰਦੇ ਆ ਨਾ, ਅਸੀਂ ਕਈ ਵਾਰੀ ਬੱਚਿਆਂ ਦਾ ਵੀ ਕੰਪੈਰੀਜ਼ਨ ਕਰਦੇ ਹਾਂ ਇੱਕ ਦੂਜੇ ਦੇ ਨਾਲ। ਆਹ ਫਿੰਗਰਪ੍ਰਿੰਟ ਕਿਉਂ ਹੁੰਦੇ ਭਲਾ? ਕਿਉਂਕਿ ਐਸ ਅੰਗੂਠੇ ਵਰਗਾ ਦੁਨੀਆ 'ਤੇ ਹੋਰ ਅੰਗੂਠਾ ਰੱਬ ਨੇ ਬਣਾਇਆ ਕੋਈ ਨਹੀਂ, ਤਾਂ ਹੀ ਫਿੰਗਰਪ੍ਰਿੰਟ ਹੁੰਦੇ ਆ। ਅੰਗੂਠਾ ਕਿਉਂ ਲਾਉਂਦੇ ਆ? ਵੀ ਐਸ ਅੰਗੂਠੇ ਵਰਗਾ, ਇਹਦਾ ਮਤਲਬ ਰੱਬ ਨੇ ਕਿੰਨੇ ਅੰਗੂਠੇ ਪਹਿਲਾਂ ਬਣਾਏ ਤੇ ਕਿੰਨੇ ਹੋਰ ਬਣਾਉਣੇ ਅਜੇ, ਪਰ ਅੰਗੂਠੇ ਵਰਗਾ ਅੰਗੂਠਾ ਨਹੀਂ ਬਣਨਾ। ਹਰ ਸੱਚਾ ਵੱਖਰਾ ਹੈ। ਦੂਰ ਦੂਰ ਨਾ ਜਾਓ, ਸਾਡੀ ਬਾਡੀ ਤੇ ਇੱਕ ਵਾਲ ਉੱਗਿਆ ਨਾ, ਇੱਕ ਵਾਲ ਵਰਗਾ ਵੀ ਦੂਜਾ ਵਾਲ ਨਹੀਂ ਹੈ। ਡੀਐਨਏ ਜਦੋਂ ਟੈਸਟ ਕਰਦੇ ਯੂਨੀਕ ਅਲੱਗ, ਅੰਦਾਜ਼ਾ ਲਾਓ ਜੇ ਇੱਕ ਵਾਲ ਵਰਗਾ ਵਾਲ ਨਹੀਂ, ਅੰਗੂਠੇ ਵਰਗਾ ਅੰਗੂਠਾ ਨਹੀਂ, ਤੇ ਆਪਾਂ ਫਿਰ ਆਪਣੇ ਬੱਚੇ ਦੀ ਤੁਲਨਾ ਇਹ ਕਿਉਂ ਕਰਦੇ ਹਾਂ, ਤੇਰੀ ਮਾਸੀ ਦਾ ਮੁੰਡਾ ਤੇ ਅੱਗੇ ਲੰਘ ਗਿਆ, ਤੂੰ ਪੁੱਤ। ਕਈ ਵਾਰੀ ਘਰਾਂ 'ਚ ਇਹ ਵੀ ਲੜਾਈ ਪੈਂਦੀ ਹੈ ਜੀ। ਭੈਣ ਨੇ ਭੈਣ ਨੂੰ ਫੋਨ ਕੀਤਾ, ਭੈਣੇ ਤੇਰੇ ਭਣੇਵੇਂ ਦੇ ਅਠਾਨਵੇਂ ਪਰਸੈਂਟ ਨੰਬਰ ਆਏ। ਉਹਨੇ ਭੈਣ ਨੂੰ ਤੇ ਖੁਸ਼ੀ ਦੀ ਖਬਰ ਸੁਣਾਈ। ਹੁਣ ਭੈਣ ਦੇ ਆਪਣੇ ਪੁੱਤਰ ਦੇ ਆਏ ਸੀ ਸੱਤਰ ਪਰਸੈਂਟ, ਉਹਨਾਂ ਆਪਣਾ ਪੁੱਤ ਲੰਮੇ ਪਾ ਲਿਆ। ਉਹਨਾਂ ਨੂੰ ਆਪਣੀ ਭੈਣ ਦੇ ਅਠਾਨਵੇਂ ਪਰਸੈਂਟ ਨੰਬਰ ਭਣੇਵੇਂ ਦੇ ਤੇ ਸੁਣੇ ਨਹੀਂ ਗਏ, ਤੇ ਉਹਨਾਂ ਕਿਹਾ ਤੂੰ ਨਿਕੰਮਿਆ ਸਤਰਾਂ ਤੋਂ ਨਹੀਂ ਕਦੀ ਟੱਪਦਾ। ਜ਼ਰੂਰੀ ਨਹੀਂ ਨਾ ਜਿਹਦੇ ਨੰਬਰ ਸੱਤਰ ਪਰਸੈਂਟ ਆਏ ਆ ਉਹ ਬੱਚਾ ਨਿਕੰਮਾ ਹੋਏਗਾ, ਜ਼ਰੂਰੀ ਨਹੀਂ ਹੈਗਾ। ਭਗਤ ਪੂਰਨ ਸਿੰਘ ਦਸਵੀਂ ਚੋਂ ਤਿੰਨ ਵਾਰੀ ਫੇਲ ਹੋਏ ਸੀ, ਪਰ ਇਨਸਾਨੀਅਤ ਵਿੱਚੋਂ ਭਗਤ ਪੂਰਨ ਸਿੰਘ ਜੀ ਪਹਿਲਾ ਨੰਬਰ ਲੈ ਕੇ। ਆਖੋ ਸਤਨਾਮ। ਇਹ ਜ਼ਰੂਰੀ ਥੋੜ੍ਹਾ। ਮੈਂ ਵੀ ਨਹੀਂ ਕਹਿੰਦਾ ਜਿਹੜੇ ਵਧੀਆ ਪੜ੍ਹਦੇ ਉਹ ਬੱਚੇ ਮਾੜੇ ਹੁੰਦੇ। ਮੇਰਾ ਕਹਿਣ ਦਾ ਭਾਵ ਆ, ਜੇ ਕਿਸੇ ਦਾ ਬੱਚਾ ਪੜ੍ਹਾਈ 'ਚ ਪਿੱਛੇ ਵੀ ਰਹਿ ਗਿਆ ਨਾ, ਉਹਨੂੰ ਨਿਕੰਮਾ ਨਾ ਸਮਝੋ। ਕੀ ਪਤਾ ਉਹ 'ਚ ਕਿਹੜੀ ਕੁਆਲਿਟੀ ਹੋ ਸਕਦਾ। ਬੁਢੇਪੇ ਵੇਲੇ ਜਿਹੜਾ ਘੱਟ ਪੜ੍ਹਿਆ ਉਹ ਤੁਹਾਡੇ ਮੂੰਹ 'ਚ ਰੋਟੀ ਉਹ ਜ਼ਿਆਦਾ ਪਾਵੇ, ਜਿਹਨੂੰ ਤੁਸੀਂ ਜ਼ਿਆਦਾ ਪੜ੍ਹਾਇਆ ਹੋ ਸਕਦਾ ਉਹ ਆਪਣੇ ਬੱਚਿਆਂ ਤੁਹਾਡੇ ਕੋਲ ਬਹਿਣ ਜੋਗਾ ਰਵੇ ਹੀ ਨਾ। ਕੀ ਪਤਾ, ਪਤਾ ਕੋਈ? ਪਰ ਸਾਡਾ ਸਮਾਜ ਕੰਪੈਰੀਜ਼ਨ ਇੱਦਾਂ ਕਰਦਾ। ਸਾਡੇ ਸਮਾਜ ਇੱਦਾਂ, ਜੇ ਨੂੰਹ ਦਾਜ ਵੱਧ ਲੈ ਵੱਡਾ ਵੱਧ ਲੈ ਆਵੇ, ਉਹਦੇ ਅੱਗੇ ਪਿੱਛੇ ਤੁਰੀ ਫਿਰਨਾ। ਜੇ ਨੂੰਹ ਦਾਜ ਘੱਟ ਲੈ ਕੇ ਆਈ ਦੂਜੀ, ਮੈਂ ਤਾਂ ਤਜਰਬਾ, ਮੈਂ ਮਾਫ ਕਰਨਾ, ਗੁਰੂ ਦੀ ਹਜ਼ੂਰੀ 'ਚ ਕਹਿਣ ਲੱਗਾ, ਨੂੰਹ ਦਾਜ ਵੱਧ ਲੈ ਕੇ ਆਈ, ਸੱਤ ਅੱਠ ਵਜੇ ਉੱਠੀ, ਸੱਸ ਨੇ ਪੁੱਛਿਆ ਬੇਟਾ ਲੇਟ ਉੱਠੀ ਹੈ? ਕਹਿੰਦੀ ਮੰਮੀ ਜੀ ਮੈਂ ਠੀਕ ਨਹੀਂ ਹੈ। ਕਹਿੰਦੀ ਕੋਈ ਗੱਲ ਨਹੀਂ ਪੁੱਤਰ ਆਰਾਮ ਕਰ ਲਾ। ਜਿਹੜੀ ਦਾਜ ਘੱਟ ਲੈ ਕੇ ਆਈ ਸੀ ਉਹ ਸੱਤ ਅੱਠ ਵਜੇ ਉੱਠੀ, ਪੁੱਛਿਆ ਕੀ ਗੱਲ ਬੇਟਾ ਲੇਟ ਉੱਠੀ ਹੈ? ਕਹਿੰਦੀ ਮੈਂ ਠੀਕ ਨਹੀਂ। ਅੱਗੇ ਆਂਦੀ ਤੂੰ ਠੀਕ ਕਦੋਂ ਸੀ?
ਤੂੰ ਤੇ ਬਿਮਾਰ ਆਈ ਸੀ ਸਾਡੇ ਘਰ, ਤੂੰ ਤੇ ਜਦੋਂ ਦੀ ਆਈ ਉਦੋਂ ਦੀ ਡਾਕਟਰਾਂ ਕੋਲ ਕਦੀ ਆ ਗਏ, ਕਦੀ ਚਲੇ ਗਏ, ਕਦੀ ਆ ਗਏ। ਹੁਣ ਮਤਲਬ ਕੀ ਸੀ? ਜਿਸ ਕੀ ਪਾਕਟ ਭਾਰੀ ਉਸਕੀ ਬਾਤ ਵੀ ਭਾਰੀ, ਜਿਸ ਕੀ ਪਾਕਟ ਹਲਕੀ ਉਸਕੀ ਬਾਤ ਵੀ ਹਲਕੀ। ਮਾਫ ਕਰਨਾ, ਪਦਾਰਥਾਂ ਨਾਲ ਰਿਸ਼ਤਿਆਂ ਦੀ ਕਦੀ ਤੁਲਨਾ ਨਾ ਕਰੋ। ਹੋ ਸਕਦਾ ਜਿਹੜੀ ਦਾਜ ਘੱਟ ਲੈ ਕੇ ਆਈ ਆ ਜਾਂ ਜਿਹਨੇ ਬਾਪ ਨੇ ਦਾਜ ਨਹੀਂ ਦਿੱਤਾ, ਅਖੀਰਲਾ ਸਮਾਂ ਤੁਹਾਨੂੰ ਉਸ ਧੀ ਦੇ ਹੱਥਾਂ ਵਿੱਚ ਬਿਤਾਉਣਾ ਪਵੇ। ਹੋ ਸਕਦਾ ਜਿਸ ਬੱਚੇ ਨੂੰ ਤੁਸੀਂ ਨਿਕੰਮਾ ਕਹਿੰਦੇ ਹੋ, ਅਖੀਰਲਾ ਸਮਾਂ ਉਹ ਬੱਚਾ ਹੀ ਤੁਹਾਡੇ ਬੁਢੇਪੇ ਦਾ ਆਸਰਾ ਬਣੇ। ਪਰ ਪਦਾਰਥਾਂ ਨਾਲ ਆ, ਪਹਿਲੀ ਗੱਲ ਤੇ ਮੈਂ ਕਹਿੰਦਾ ਨਾ, ਦਾਜ ਵਰਗੀ ਜਿਹੜੀ ਬਿਮਾਰੀ ਹੈ ਇਹਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ, ਆਪਣੇ ਪੁੱਤਰਾਂ ਨੂੰ ਇੰਨੇ ਲਾਇਕ ਬਣਾਈਏ ਕਿ ਜਦੋਂ ਅਗਲਾ ਕਵੇ ਨਾ ਮੈਂ ਆਹ ਸਮਾਨ ਦੇਣਾ, ਉਹਨੂੰ ਕਹੋ ਜੀ ਸਾਡੇ ਪੁੱਤਰ ਨੇ ਸਭ ਕੁਝ ਪਹਿਲਾਂ ਬਣਾਇਆ ਹੋਇਆ ਹੈ, ਗੱਡੀ, ਕੋਠੀ, ਕਾਰ, ਜ਼ਮੀਨ, ਬਿਜ਼ਨਸ, ਵਪਾਰ। ਤੁਸਾਂ ਧੀ ਦਿੱਤੀ ਹੈ ਨਾ, ਤੁਹਾਡਾ ਧੰਨਵਾਦ। ਸਾਡਾ ਜੀ ਕਰਦਾ ਅਸੀਂ ਭਰੀ ਸਭਾ ਵਿੱਚ ਤੁਹਾਡਾ ਸਤਿਕਾਰ ਕਰੀਏ, ਕਿਉਂਕਿ ਜੰਮ ਪਾਲ ਕੇ ਵੱਡੀ ਕਰਕੇ ਤੁਸੀਂ ਪੱਚੀ ਤੀਹ ਸਾਲ ਦੀ ਧੀ ਸਾਡੇ ਘਰ ਭੇਜ ਰਹੇ ਹੋ, ਸਾਡਾ ਜੀ ਕਰਦਾ ਤੁਹਾਡਾ ਅਸੀਂ ਸਤਿਕਾਰ ਕਰੀਏ। ਜਿੱਦਣ ਸਮਾਜ 'ਚ ਇੱਦਾਂ ਹੋਣ ਲੱਗ ਪਿਆ ਨਾ, ਉਦਣ ਧੀਆਂ ਜੰਮਣੀਆਂ ਕਿਸੇ ਨੂੰ ਪਾਪ ਨਹੀਂ ਲੱਗਣਗੀਆਂ। ਉਦਣ ਧੀਆਂ ਵਾਲਿਆਂ ਮਾਂ ਬਾਪ ਦਾ ਵੀ ਸਿਰ ਉੱਚਾ ਹੋਏਗਾ। ਆਪਣਾ ਪੁੱਤ ਦੋ ਦਿਨ ਕਿਸੇ ਦੇ ਘਰ ਕੰਮ ਕਰਨ ਲਈ ਭੇਜ ਕੇ ਵੇਖੋ, ਧੀ ਪਾਲ ਕੇ ਜਵਾਨ ਕਰਕੇ ਇੱਕ ਮਾਂ ਬਾਪ ਆਪਣੇ ਘਰੋਂ ਤੋਰਦੇ ਨੇ, ਤੇ ਚੈਨੀਆਂ ਸੋਨੇ ਦੀਆਂ ਕਿਹਨਾਂ ਦੇ ਗਲਾਂ 'ਚ ਪੈਂਦੀਆਂ? ਲੜਕੇ ਦੀ ਮਾਂ ਦੇ ਗਲ 'ਚ ਲੜਕੀ ਦੀ ਮਾਂ ਪਾਉਂਦੀ ਹੈ। ਪਾਉਣੀ ਚਾਹੀਦੀ ਸੀ ਲੜਕੇ ਦੀ ਮਾਂ ਵੱਲੋਂ ਕਿ ਭੈਣ ਜੀ ਤੁਹਾਡਾ ਧੰਨਵਾਦ, ਤੁਸੀਂ ਆਪਣੇ ਘਰੋਂ ਇੱਕ ਜੀ ਤੋਰ ਰਹੇ ਜੇ, ਮੇਰੇ ਘਰ ਆ ਰਿਹਾ, ਮੈਂ ਜੀ ਕਰਦਾ ਤੁਹਾਨੂੰ ਭਰੀ ਸਭਾ 'ਚ ਸਨਮਾਨਿਤ ਕਰਾਂ। ਕੰਮ ਉਲਟਾ ਹੋ ਗਿਆ। ਤੇ ਬਣਾਈਆਂ ਕਿਹਨੇ ਜੀ ਇਹ ਬਿਮਾਰੀਆਂ? ਸਾਡੇ ਸਮਾਜ ਨੇ। ਆਓ ਇਹ ਰੋਗ ਨੇ, ਇਹਨਾਂ ਰੋਗਾਂ ਤੋਂ ਮੁਕਤ ਹੋ, ਆਪਣੇ ਪੁੱਤਰਾਂ ਨੂੰ ਇੰਨੇ ਗੁਣੀ ਬਣਾਈਏ ਕਿ ਸਾਨੂੰ ਆਪਣੇ ਸਮਾਜ ਵਿੱਚ ਸਿਰਫ ਧੀ ਤੇ ਚੇਤਾ ਕਰਿਓ, ਜਿੱਦਣ ਸਾਡਾ ਸਮਾਜ ਇਹਨਾਂ ਗੱਲਾਂ ਉੱਤੇ ਤੁਰ ਪਿਆ ਨਾ, ਸਾਡੇ ਘਰ ਬੈਕੁੰਠ ਬਣ ਜਾਣਗੇ, ਸਾਡੇ ਘਰ ਸਵਰਗ ਬਣ ਜਾਣਗੇ, ਸਾਡੇ ਘਰ ਵਧੀਆ ਬਣ ਜਾਣਗੇ। ਤੇ ਮੈਂ ਧੀਆਂ ਨੂੰ ਵੀ ਕਹਿਣਾ ਹੁੰਦਾ, ਇਹ ਗੁਣ ਨੇ ਜੀ, ਤਜਰਬੇ ਨੇ, ਧੀਆਂ ਪੜ੍ਹੀਆਂ ਲਿਖੀਆਂ ਨੇ ਅੱਜ ਕੱਲ੍ਹ, ਪੁੱਤ ਵੀ ਪੜ੍ਹੇ ਲਿਖੇ ਨੇ, ਘਰਾਂ ਨੂੰ ਬੜੇ ਸੋਹਣੇ ਤਰੀਕੇ ਨਾਲ ਨਿਭਾਓ। ਜੇ ਧੀ ਇਹ ਗੱਲ ਕਵੇ, ਮੰਮੀ ਜੀ ਮੈਂ ਪੜ੍ਹੀ ਲਿਖੀ ਜ਼ਰੂਰ ਹਾਂ, ਜੇ ਮੈਨੂੰ ਰਸੋਈ ਦਾ ਕੋਈ ਕੰਮ ਨਾ ਆਇਆ ਤਾਂ ਤੁਸੀਂ ਸਿਖਾ ਦਿਓ। ਤੇ ਅੱਗਿਓਂ ਸੱਸ ਕਵੇ, ਪੁੱਤ ਫਿਰ ਜੇ ਕਿਸੇ ਗੱਲ ਦਾ ਮੈਨੂੰ ਨਾ ਪਤਾ ਹੋਇਆ ਤਾਂ ਤੂੰ ਮੈਨੂੰ ਸਮਝਾ ਦੀ, ਆਪਾਂ ਰਲ ਮਿਲ ਕੇ ਇਸ ਘਰ ਨੂੰ ਬੈਕੁੰਠ ਬਣਾਉਣਾ ਵਾ। ਮੈਂ ਕਹਿੰਦਾ ਘਰ ਸਵਰਗ ਬਣ ਸਕਦਾ ਵਾ, ਰਲ ਕੇ ਰਹੀਏ, ਪਿਆਰ ਮੁਹੱਬਤ ਨਾਲ ਰਹੀਏ। ਕੋਈ ਧਾਗਾ ਨਹੀਂ ਹੈਗਾ ਇੱਦਾਂ ਦਾ, ਕੋਈ ਤਵੀਤ ਨਹੀਂ ਹੈਗਾ, ਕੋਈ ਫਾਂਡਾ ਨਹੀਂ ਹੈਗਾ, ਕੋਈ ਜਲ ਦੀ ਬੋਤਲ, ਇੱਦਾਂ ਬੜੇ ਲੋਕ ਫਾਂਡੇ ਕਰਾਉਂਦੇ ਫਿਰਦੇ ਆ। ਆਪਣੇ ਗੁਰੂ ਕੋਲੋਂ ਸਿੱਖੀਏ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਗੁਰੂ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਤੇ ਆਪਣੇ ਗੁਰੂ ਦੇ ਸ਼ਬਦ ਨੂੰ ਸਮਝੀਏ। ਕੰਚਨ ਕਾਇਆ ਨਿਰਮਲ ਹੰਸ, ਜਿਹਦੀ ਕਾਇਆ ਦੇ ਵਿੱਚ ਕੋਈ ਵਿਕਾਰ ਨਹੀਂ, ਉਹ ਕਾਇਆ ਕੰਚਨ ਵਰਗੀ ਹੈ। ਜਿਸਮੇ ਨਾਮ ਨਿਰੰਜਨ ਅੰਸ, ਜਿਹਦੇ ਵਿੱਚ ਕਹੋ ਕਬੀਰ ਹਮ ਰਾਮ ਕੀ ਅੰਸ। ਹੋਵੇ ਬੰਦਾ ਬਾਦਸ਼ਾਹ ਦਾ ਪੁੱਤਰ ਤੇ ਭੀਖ ਮੰਗਦਾ ਹੋਵੇ ਤੇ ਉਹਨੂੰ ਕੋਈ ਦੱਸੇ, ਤੈਨੂੰ ਪਤਾ ਤੂੰ ਜਿਸ ਰਾਜ ਵਿੱਚ ਭੀਖ ਮੰਗ ਰਿਹਾ, ਇਸ ਰਾਜ ਦਾ ਜਿਹੜਾ ਮਾਲਕ ਹੈ ਉਹ ਤੇਰਾ ਬਾਪ ਹੈ। ਤੇ ਸੋਚੋ ਭੀਖ ਮੰਗਣ ਵਾਲਾ ਕਟੋਰਾ ਚੁੱਕ ਕੇ ਪਰਾਂ ਮਾਰੇਗਾ, ਮੈਂ ਤੇ ਬਾਦਸ਼ਾਹ ਦਾ ਪੁੱਤਰ ਹਾਂ। ਇੱਦਾਂ ਹੀ ਆਪਾਂ ਵਾਂ, ਆਪਾਂ ਹੈਗੇ ਤੇ ਕਹੋ ਕਬੀਰ ਹਮ ਰਾਮ ਕੀ ਅੰਸ਼, ਅੰਸ਼ ਹੋਈਏ ਉਸ ਰਮੇ ਹੋਏ ਪਰਮਾਤਮਾ ਦੀ, ਤੇ ਅਸੀਂ ਦੇਹ ਧਾਰੀਆਂ ਦੇ ਅੱਗੇ ਇੱਦਾਂ ਪੱਲੇ ਅੜਦੇ ਫਿਰੀਏ। ਬਾਣੀਆਂ ਦੀ ਨਾ ਭਾਈ ਕਿਸੇ ਹੋਰ ਕੋਲ ਨਹੀਂ ਜਾਣਾ। ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ ਤੇ ਇਸ ਦਾ ਨਫਰ ਕਿੱਥੋਂ ਰੱਜ ਖਾਵੈ। ਕਹਿੰਦੇ ਸਾਹਿਬ ਮੇਰਾ ਸਦਾ ਹੈ ਦਿਸੈ ਸ਼ਬਦ ਕਮਾਏ, ਉਹ ਔਹਾਣੀ ਕਦੇ ਨਾਹੇ ਨਾ ਆਵੇ ਨਾ ਜਾਏ। ਸਦਾ ਸਦਾ ਸੋ ਸੇਵੀਐ ਜੋ ਸਭ ਮੇ ਰਹਿਆ ਸਮਾਏ, ਅਵਰ ਦੂਜਾ ਕੋ ਸੇਵੀਐ ਜੰਮੈ ਤੈ ਮਰ ਜਾਏ। ਮੈਂ ਉਹਦੇ ਕੋਲ ਕਿਉਂ ਜਾਵਾਂ ਜਿਹੜਾ ਜੰਮਿਆ ਵੀ ਆ ਤੇ ਜਿਹਨੇ ਮਰ ਜਾਣਾ ਵਾ? ਮੈਂ ਤੇ ਉਹਦੇ ਕੋਲ ਜਾਵਾਂਗਾ ਜਿਹੜਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਕੁੰਭੇ ਬੱਧਾ ਜਲ ਰਹੈ, ਕੁੰਭੇ ਬੱਧਾ ਜਲ ਰਹੈ। ਜਲ ਬਿਨ ਕੁੰਭ ਨ ਹੋਏ, ਜਲ ਬਿਨ ਕੁੰਭ ਨ ਹੋਏ।
ਗਿਆਨ ਕਾ ਬੱਧਾ ਮਨ ਰਹੈ, ਗਿਆਨ ਕਾ ਬੱਧਾ ਮਨ ਰਹੈ। ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ। ਕੋਟਾਨ ਕੋਟ ਸ਼ੁਕਰਾਨਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਉਦਮ, ਚਾਉ, ਪ੍ਰੇਰਨਾ ਬਖਸ਼ਿਸ਼ ਕੀਤੀ। ਸਾਧ ਸੰਗਤ ਜੀ, ਪਹਿਲੀ ਵਾਰ ਅਸਾਮ ਗੁਹਾਟੀ ਇੱਥੇ ਆਉਣ ਦਾ ਮੌਕਾ ਮਿਲਿਆ। ਚਾਰ ਦੀਵਾਨ ਸਨ, ਬਹੁਤ ਪਿਆਰ ਨਾਲ ਆਪ ਜੀ ਨੇ ਇਹਨਾਂ ਦੀਵਾਨਾਂ ਵਿੱਚ ਹਾਜ਼ਰੀ ਭਰੀ ਹੈ। ਤੁਸੀਂ ਬਹੁਤ ਪਿਆਰ ਦਿੱਤਾ ਹੈ। ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ, ਮਾਲਕ ਤੁਹਾਨੂੰ ਚੜ੍ਹਦੀ ਕਲਾ, ਤੰਦਰੁਸਤੀ ਦੇ, ਅਰੋਗਤਾ ਬਖਸ਼ਿਸ਼ ਕਰੇ, ਪਰਿਵਾਰਾਂ ਵਿੱਚ ਪਿਆਰ ਆਵੇ, ਇਤਫਾਕ ਆਵੇ। ਅਸੀਂ ਸਿਰ ਜੁੜ ਕੇ ਆਪਣੇ ਗੁਰੂ ਦੀ ਗੋਦ ਵਿੱਚ ਸਮਾਜ ਦੇ, ਪੰਥ ਦੇ, ਦੁਨੀਆ ਦੇ ਕਾਰਜ ਕਰਨ ਵਿੱਚ ਆਪਣਾ ਯੋਗਦਾਨ ਪਾ ਸਕੀਏ। ਮਾਂ ਬਾਪ ਦੀ ਇੱਜ਼ਤ, ਪਰਿਵਾਰਾਂ 'ਚ ਰਹਿਣਾ, ਇਹ ਸਾਨੂੰ ਗੁਰੂ ਦੀ ਬਾਣੀ ਸਿਖਾਉਂਦੀ ਹੈ। ਸਹਿਜ ਪਾਠ ਜਿਨ੍ਹਾਂ ਨੇ ਅਜੇ ਤੱਕ ਨਹੀਂ ਆਰੰਭ ਕੀਤੇ, ਆਪ ਬਾਣੀ ਪੜ੍ਹੋ। ਸਹਿਜ ਪਾਠ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਫਿਰ ਕਿਤੇ ਸਮਾਂ ਬਣਿਆ ਤੁਹਾਡੇ ਫਿਰ ਦਰਸ਼ਨ ਕਰਾਂਗੇ। ਸਾਧ ਸੰਗਤ ਜੀ, ਇਹਨਾਂ ਚਾਰ ਦੀਵਾਨਾਂ ਵਿੱਚ ਸੇਵਾ ਨਿਭਾਉਂਦਿਆਂ ਭੁੱਲਾਂ ਚੁੱਕਾਂ ਦੀ ਜੋ ਹੋ ਗਈਆਂ ਨੇ ਉਹ ਮੇਰੀਆਂ ਨੇ, ਜੋ ਸ਼ਬਦ ਚੰਗੇ ਲੱਗੇ ਮੇਰੇ ਨਹੀਂ, ਗੁਰੂ ਜੀ ਦੇ ਜਾਣ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ। ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਵੀ ਇਹਨਾਂ ਸਮਾਗਮਾਂ 'ਚ ਮਨ ਕਰਕੇ, ਤਨ ਕਰਕੇ, ਧਨ ਕਰਕੇ ਸਹਿਯੋਗ ਦਿੱਤਾ ਹੈ, ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਿਸ਼ ਕਰੇ। ਇਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਇਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ, ਜਿੰਨੇ ਵੀ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਉਹਨਾਂ ਦੇ ਸਮੂਹ ਸੇਵਾਦਾਰ, ਭੈਣ ਭਰਾ, ਸਾਰਿਆਂ ਨੂੰ ਮਾਲਕ ਪਿਆਰ ਇਤਫਾਕ ਬਖਸ਼ਿਸ਼ ਕਰੇ। ਇੰਨੇ ਕੁ ਬਚਨ ਪ੍ਰਵਾਨ ਕਰਨੇ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਧੰਨਵਾਦ ਹੈ ਸਾਡੇ ਸਤਿਕਾਰਯੋਗ ਭਾਈ ਸਾਹਿਬ Bhai Sarbjit Singh Dhunda ਜੀ।
ਬਸ।
ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਹੀ ਸੁਭਾਗਾ ਸਮਾਂ ਹੈ, ਬੜੀ।